ਅੱਜ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਮਹਿਤਾ ਚੌਂਕ ਵਿਖੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਜੀ ਦੇ ਅਹਿਮ ਜੜਿਆ ਪ੍ਰੈਸ ਕਾਨਫਰੰਸ ਕੀਤੀ ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਜੋ ਭਖ ਰਿਹਾ ਮਸਲਾ ਜਿਹੜੇ ਜਥੇਦਾਰਾਂ ਦੇ ਬਿਨਾਂ ਕਾਰਨ ਅਸਤੀਫਾ ਲੈ ਗਏ ਨੇ ਤੇ ਜਿਸ ਦੇ ਸਬੰਧ ਦੇ ਵਿੱਚ 28 ਤਰੀਕ ਨੂੰ ਰੋਸ ਜਿਹੜਾ ਪ੍ਰਦਰਸ਼ਨ ਕਰਨਾ ਹੈ ਰੋਸ ਮਾਰਚ ਕਰਨਾ ਹੈ ਮੈਮੋਰੰਡਮ ਦੇਣੇ ਨੇ ਮੰਗ ਪੱਤਰ ਦੇਣੇ ਜਿਸ ਦੇ ਸਬੰਧ ਦੇ ਵਿੱਚ 28 ਤਰੀਕ ਨੂੰ 11 ਵਜੇ ਜਿਹੜਾ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਇਸ ਮੁੱਚੀਆਂ ਸੰਗਤਾਂ ਨੂੰ ਉਹਨਾਂ ਨੇ ਪਹੁੰਚਣ ਦੀ ਅਪੀਲ ਕੀਤੀ ਹੈ ਜਿੱਥੇ ਉਹਨਾਂ ਨੇ 11 ਵਜੇ ਤੋਂ ਜਿਹੜਾ ਵਾ ਪ੍ਰੋਗਰਾਮ ਦਰਬਾਰ ਸਾਹਿਬ ਜਾਣ ਦਾ ਬਣਾਇਆ ਹੈ ਗੱਲਬਾਤ ਕਰਦੇ ਹਾਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬ ਦੀਆਂ ਵੀ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਵੀ ਔਰ ਦੁਨੀਆ ਪਰ ਬਿਠੇ ਸਿੱਖਾਂ ਦੇ ਟਰਨਾਂ ਦੇ ਵਿੱਚ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋયા ਤੁਹਾਡੇ ਰਾਹੀਂ ਮੈਂ ਅਪੀਲ ਕਰਨੀ ਚਾਹੁੰਦਾ 28 ਤਾਰੀਖ 28 ਮਾਰਚ ਦਿਨ ਸ਼ੁੱਕਰਵਾਰ ਦਾ ਜੋ ਵੱਡਾ ਪੰਥਕ ਇਕੱਠ ਸਾਡਾ ਜੋ ਰੋਸ ਧਰਨਾ ਹੈ ਉਹ ਪ੍ਰੋਗਰਾਮ ਜੋ ਅਸੀਂ 14 ਮਾਰਚ ਨੂੰ ਪੰਥਕ ਇਕੱਠ ਦੇ ਵਿੱਚੋਂ ਲਿਖਿਆ ਗਿਆ ਹੈ ਉਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹਮ ਹਮਾ ਕੇ ਕੇਸ਼ਰੀ ਕੇਸ਼ਰੀ ਨਿਸ਼ਾਨ ਸਭ ਲਾ ਕੇ ਸਿੱਖ ਸੰਗਤਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਕਾਫਲਿਆਂ ਦੇ ਰੂਪ ਵਿਹਰਾ ਘਟਕੇ ਸ੍ਰੀ ਅਮਰਸਰ ਸਾਹਿਬ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ 12 ਵਜੇ ਆਪਾਂ ਪਹੁੰਚਣਾ ਹੈ 11 ਵਜੇ ਤੋਂ ਪਹਿਲਾਂ-ਪਹਿਲਾਂ ਜਿੱਥੋਂ ਡਿਸਟੋਰਮੇਸ਼ਨ ਸਾਨੂੰ ਆਉਣਾ ਗੱਡੀਆਂ ਦੇ ਉੱਤੇ ਬੱਸਾਂ ਦੇ ਉੱਤੇ ਟਰੱਕਾਂ ਦੇ ਉੱਤੇ ਜਿਨ੍ਹਾਂ ਵੀ ਸਾਧਨਾਵਾਂ ਦੁਆਰਾ ਸੰਗਤ ਆ ਰਹੀ ਆ ਉਹਨਾਂ ਨੂੰ ਬੇਨਤੀ ਹੈ ਕਿ ਮੇਨ ਜਿਹੜਾ ਪੁਆਇੰਟ ਆਪਣਾ ਉਹ ਗੋਲਡਨ ਗੇਟ ਹੈ ਜਿਹੜਾ ਅਮਰਸਰ ਸਾਹਿਬ ਦੇ ਅੰਦਰ ਜਾਂਦੇ ਆ ਗੋਲਡਨ ਗੇਟ ਹੈ ਉਹ ਉੱਥੇ ਸੜਕ ਦੇ ਦੋਨੋਂ ਪਾਸੇ ਆਪ ਕੋ ਆਪਣੀਆਂ ਆਪ ਕੋ ਆਪਣੇ ਵਹੀਕਲ ਲਾ ਲੈਣ ਤੇ ਦਾਸ ਤੇ ਸੰਤ ਸਮਾਰ ਦੇ ਮਾਨਪੁਰਖ ਗਿਆਨ ਸਿੰਘ ਜਰਤੀ ਬੰਦੀਆਂ ਅਸੀਂ ਸਾਰੇ ਅੱਗੇ ਹੋ ਕੇ ਉਹ ਸਾਰਾ ਕਾਫਲਾ ਲੈ ਕੇ ਜਾਵਾਂਗੇ ਆਪਾਂ ਔਰ ਮੇਰੀ ਬੇਨਤੀ ਹੈ ਕਿ ਇਹ ਪ੍ਰੋਗਰਾਮ ਆਪਾਂ 28 ਮਾਰਚ ਦਿਨ ਸ਼ੁੱਕਰਵਾਰ ਨੂੰ ਕਿਉਂਕਿ ਉਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ اجلاس ਹੈ ਅਸੀਂ ਹਰ ਮੈਂਬਰ ਨੂੰ ਇਸ ਗੱਲ ਲਈ ਮਜਬੂਰ ਕਰਨਾ ਕਿ ਉਹ اجلاس ਦੇ ਵਿੱਚ ਜੋ ਅੰਤਰੰਕ ਕਮੇਟੀ ਦਾ ਫੈਸਲਾ ਜੋ ਗਲਤ ਫੈਸਲਾ ਤਿੰਨੇ ਸੰਸਦ ਸਹਿਬਾਨਾਂ ਦੀ ਜੋ ਉਹਨਾਂ ਨੇ ਨੁਕਤੀ ਰੱਦ ਕੀਤੀ ਹੈ ਉਹਨਾਂ ਤਿੰਨੇ ਤਖਤਾਂ ਦੇ ਜ세ਦਾਰ ਸਹਿਬਾਨਾਂ ਨੂੰ ਅਸੀਂ ਬਹਾਲ ਕਰਾਉਣਾ ਨਵੀਆਂ ਨੁਕਤੀਆਂ ਰੱਦ ਕਰਾਉਣੀਆਂ ਇਸ ਲਈ ਉਹ ਫੈਸਲਾ ਅਕਲ ਸੰਸਮਾਡ ਦਾ ਡਾਗ ਸਿੰਘ ਦਸੇਬੰਦੀਆਂ ਦਾ ਪੰਥਕ ਦਸੇਬੰਦੀਆਂ ਦਾ ਪੰਥਕ ਧਿਰਾਂ ਦਾ ਕਿਉਂਕਿ ਉਹ ਅਸੀਂ ਪੰਥਕਾਂ ਘੱਟ ਦੇ ਵਿੱਚ ਫੈਸਲਾ ਲਿਆ ਉਸ ਪ੍ਰੋਗਰਾਮ ਦੇ ਵਿੱਚ ਸੰਗਤ ਦੀ ਕੋਈ ਤਬਦੀਲੀ ਨਹੀਂ ਆ ਬਲਕਿ ਮੈਂ ਕੱਲ ਤੋਂ ਹੀ ਸੰਗਤਾਂ ਦੇ ਆਉਣ ਵਾਸਤੇ ਸੁਵਿਧਾਵਾਂ ਵਾਸਤੇ ਵੱਖ-ਵੱਖ ਇਲਾਕਿਆਂ ਵਿੱਚੋਂ ਸਿੰਘਾਂ ਨੂੰ ਬੁਲਾ ਕੇ ਡਿਊਟੀਆਂ ਲਗਾ ਰਿਆਂ ਔਰ ਹੁਣ ਵੀ ਸਾਢੇ 3:30 ਵਜੇ ਮੀਟਿੰਗ ਹੈ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜ਼ਿੰਮੇਵਾਰ ਸਿੰਘ ਔਰ ਜ਼ਿੰਮੇਵਾਰ ਜਿਹੜੇ ਸੱਜਣ ਆਏ ਹੋਏ ਆ ਉਹਨਾਂ ਨਾਲ ਬੈਠ ਕੇ ਇਤੋਂ ਕਿੱਥੋਂ ਕਿਹੜੇ-ਕਿਹੜੇ ਇਲਾਕੇ ਵਿੱਚੋਂ ਕਿੰਨੇ-ਕਿੰਨੇ ਸੰਗਤ ਆਉਣੀ ਹੈ ਉਹਨਾਂ ਨੂੰ ਆਉਣ ਦੇ ਸਾਧਨ ਕਿਵੇਂ ਅਸੀਂ ਮੁਹੱਈਆ ਕਰਾਉਣੇ ਹੈ ਉਸ ਵੇਰੇ ਸਾਡੀ ਸਾਡੀ ਮੀਟਿੰਗ ਹੋਏਗੀ ਔਰ ਉਹਦੇ ਵਿੱਚ ਸਾਰਿਆਂ ਨੂੰ ਵਹੀਕਲ ਮੁਹੱਈਆ ਕਰਾਉਣ ਦੀ ਵਿਚਾਰ ਕੀਤੀ ਜਾਏਗੀ ਇਸ ਲਈ ਸਾਡੇ ਪ੍ਰੋਗਰਾਮ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਹੈ 28 ਤਰੀਕ ਨੂੰ ਹਮ ਹਵਾ ਕੇ ਇਸ ਦੀ ਨਿਸ਼ਾਨ ਲਾ ਕੇ ਸਾਰੀਆਂ ਸੰਗਤਾਂ ਨੇ ਹਮ ਹਵਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ ਤਾ ਕਿ ਆਪਾਂ ਜੋ ਪੰਥ ਵਿਰੋਧੀ ਫੈਸਲੇ ਹੋਏ ਆ ਸਿੰਘ ਸਹਿਬਾਨਾਂ ਦੀ ਜੋ ਮਹਾਨ ਪਦਵੀ ਹੈ ਸਤਕਾਰ ਸਤਕਾਰ ਜੋ ਗੁਰੂਤਵੇ ਹੈ ਜਿਨ੍ਹਾਂ ਨੂੰ ਵੱਡੀ ਧਾਲ ਲਈ ਗਈ ਆ ਉਹਨਾਂ ਨੂੰ ਅਸੀਂ ਦੁਬਾਰਾ ਬਹਾਲ ਕਰਾਈਏ ਇਹ ਹੀ ਸਾਡਾ ਮੁੱਖ ਪ੍ਰੋਗਰਾਮ ਹੈ ਔਰ ਇਹ ਪ੍ਰੋਗਰਾਮ ਆਪਾਂ ਸਾਰਿਆਂ ਨੇ ਹਮਾ ਮਾ ਕੇ ਕੜਦੀ ਕਲਾ ਨਾਲ ਸਫਲ ਬਣਾਉਣਾ ਇਹ ਕੋਈ ਪ੍ਰੋਗਰਾਮ ਦੇ ਵਿੱਚ ਤਬਦੀਲੀ ਨਹੀਂ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਐਸਾ ਨਾ ਸਾਡਾ ਨਾ ਸੰਸਮਰਦਾ ਨਾ ਜਥੇਬੰਦੀਆਂ ਦਾ ਸਾਡਾ ਕਿਸੇ ਵੀ ਤਰ੍ਹਾਂ ਦਾ ਇਸ ਪ੍ਰੋਗਰਾਮ ਨੂੰ ਬਿਲਕੁਲ ਵੀ 1% ਵੀ ਇਸ ਪ੍ਰੋਗਰਾਮ ਨੂੰ ਅਸੀਂ ਬਿਲਕੁਲ ਕੋਈ ਰੱਦ ਨਹੀਂ ਕਰਨਾ ਨਾ ਇਸ ਪ੍ਰੋਗਰਾਮ ਦੇ ਵਿੱਚ ਕੋਈ ਟਲਿਹਾਈ ਦੇਣੀ ਆ ਇਹ ਪ੍ਰੋਗਰਾਮ ਅਸੀਂ ਸਫਲ ਬਣਾਉਣਾ ਸੰਗਤਾਂ ਦੇ ਮਨਾਂ ਦੇ ਵਿੱਚ ਇਹ ਮੈਂ ਬੇਨਤੀ ਕਰਨੀ ਚਾਹੁੰਨਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੰਮੇ ਤੁਹਾਡੇ ਮਨਾਂ 'ਚ ਵੀ ਇਹ ਖਿਆਲ ਆਇਆ ਸੰਗਤਾਂ ਦੇ ਮਨ ਵਿੱਚ ਵੀ ਜੇਕਰ ਇਹ ਖਿਆਲ ਆਇਆ ਤਾਂ ਸੰਗਤਾਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਇਹੋ ਜਾਂ ਕੋਈ ਪ੍ਰੋਗਰਾਮ ਨਹੀਂ ਆਪਾਂ 28 ਤਾਰੀਖ ਦਾ ਪ੍ਰੋਗਰਾਮ ਸਰਦੀ ਕਲਾ ਨਾਲ ਸਫਲ ਬਣਾਉਣਾ ਔਰ ਹਮ ਹਮਾ ਕਿਸੇ ਵੀ ਉਮਰ ਸਰਸਬ 28 ਤਾਰੀਖ ਨੂੰ 28 ਮਾਰਚ ਨੂੰ ਆਪਾਂ ਪਹੁੰਚਣਾ ਮਹਾਰਾਸ਼ਟਰ ਤੋਂ ਵੀ ਆਉਣ ਦੀ ਹੈ ਕੱਲ ਮੈਂ ਦਿੱਲੀ ਵੀ ਗਿਆ ਸੀ ਇੱਕ ਖਾਸ ਸਮਾਗਮ ਦੇ ਵਿੱਚ ਉੱਥੇ ਵੀ ਦਿੱਲੀ ਕਮੇਟੀ ਨੂੰ ਵੀ ਮੈਂ ਅਪੀਲ ਕਰਕੇ ਆਇਆ ਸੰਗਤਾਂ ਨੂੰ ਵੀ ਬੇਨਤੀ ਕੀਤੀ ਹੈ ਦਿੱਲੀ ਤੋਂ ਵੀ ਹਰਿਆਣੇ ਤੋਂ ਵੀ ਰਾਜਸਥਾਨ ਤੋਂ ਵੀ ਵੱਖ-ਵੱਖ ਸੂਬਿਆਂ ਤੋਂ ਵੀ ਸੰਗਤਾਂ ਆਪੋ ਆਪਣੀਆਂ ਉਹ ਬਲਕਿ ਉਹ ਤਾਂ ਆਪੋ ਆਪਣੇ ਸਾਧਨਾ ਰਾਹੀਂ ਪਹੁੰਚਣ ਵਾਸਤੇ ਤਿਆਰ ਪਰ ਤਿਆਰ ਬੈਠੇ ਆ ਉਹਨਾਂ ਨੇ ਸਾਰਿਆਂ ਨੇ ਆਪੋ ਆਪਣੀ ਸਾਧਨਾ ਰਾਹੀਂ 28 ਤਰੀਕ ਨੂੰ ਅੰਮ੍ਰਿਤਸਰ ਸਾਹਿਬ ਪਹੁੰਚਣਾ ਮੈਂ ਫੇਰ ਵੀ ਦਿੱਲੀ ਤੋਂ ਲੈ ਕੇ ਦਿੱਲੀ ਹਰਿਆਣਾ ਰਾਜਸਥਾਨ ਜਿੱਥੇ-ਜਿੱਥੇ ਪੰਜਾਬ ਦੇ ਨਾਲ ਲੱਗਦੀਆਂ ਸਪੇਟਾਂ ਦੇ ਜ਼ਿਲ੍ਹੇ ਸੰਗਤਾਂ ਬੈਠੀਆਂ ਉਹ ਭਾਈ ਆਪੋ ਆਪਣੇ ਸਾਧਨਾ ਰਾਹੀਂ ਹਮ ਹਮ ਕੇ ਪਹੁੰਚੋ ਹਰ ਸਿੱਖ ਨੂੰ ਯਤਨ ਕਰਨਾ ਚਾਹੀਦਾ ਦੇ ਅੱਜ ਅੱਜ ਪਰਮੇਸ਼ਰ ਦੀ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਘਰ ਦੇ ਵਿੱਚ ਸਾਧਨ ਮੌਜੂਦ ਹੈ। ਬਿਰਲੇ ਪਰਿਵਾਰ ਹੈ ਜਿਨ੍ਹਾਂ ਕੋਲ ਸਾਧਨ ਨਾ ਹੋ। ਪਰ ਫਿਰ ਵੀ ਅਸੀਂ ਜਿੱਥੇ ਸੰਗਤਾਂ ਸਾਨੂੰ ਕਹਿਣਗੀਆਂ ਸੰਗਤਾਂ ਦੀ ਮੰਗ ਹੋਏਗੀ ਤੇ ਸਾਨੂੰ ਇੱਥੇ-ਇਥੇ ਸਾਧਨਾਂ ਦੀ ਲੋੜ ਹੈ ਅਸੀਂ ਉੱਥੇ-ਉੱਥੇ ਸਾਧਨ ਭੇਜਣ ਦਾ ਯਤਨ ਕਰਾਂਗੇ। ਔਰ ਬਾਕੀ ਸੰਗਤਾਂ ਆਪੋ ਆਪਣੇ ਸਾਧਨਾਂ ਰਾਹੀਂ ਹਮਹਾਵਾ ਕੇ ਪਹੁੰਚਣ ਖਾਸ ਕਰਕੇ ਮੇਰੀ ਅੰਮ੍ਰਿਤ ਸਰ ਸਾਹਿਬ ਸ਼ਹਿ ਖਾਸ ਕਰਕੇ ਮੇਰੀ ਅੰਮ੍ਰਿਤ ਸਰ ਸਾਹਿਬ ਸ਼ਹਿਰ ਦੀ ਜਿੰਨੀ ਸੰਗਤ ਹੈ ਉਹਨਾਂ ਨੂੰ ਵੀ ਮੇਰੀ ਅਪੀਲ ਹੈ ਕਿ ਤੁਸੀਂ ਸਾਰੀਆਂ ਸੰਗਤਾਂ ਨੇ ਉਸ ਦਿਨ ਜਿੰਨੀਆਂ ਪੰਜਾਬ ਤੋਂ ਸੰਗਤਾਂ ਦਾ ਬਾਹਰ ਆਉਣੀ ਹੈ ਉਹਨਾਂ ਦਾ ਸਨਮਾਨ ਵੀ ਕਰਨਾ ਤੇ ਉਹਨਾਂ ਨਾਲ ਤੁਸੀਂ ਸਾਰੇ ਨੇ ਇਸ ਮੌਲਿਆਤ ਵੀ ਕਰਨੀ ਹੈ ਤੇ ਹਰ ਤਰ੍ਹਾਂ ਕਰਕੇ ਸੰਗਤਾਂ ਦੀ ਸੇਵਾ ਵਿੱਚ ਵੀ ਤਤਪਰ ਰਹਿਣਾ ਮੇਰੀ ਅਪੀਲ ਹੈ ਬੇਨਤੀ ਹੈ ਕਿ ਸਾਡਾ ਪ੍ਰੋਗਰਾਮ ਪੂਰਨ ਰੂਪ ਦੇ ਵਿੱਚ ਸ਼ਾਂਤਮਈ ਹੋਏਗਾ ਨੇਆਂ ਸਿੰਘ ਜਥੇਬੰਦੀਆਂ ਵੀ ਜਥੇਬੰਦੀਆਂ ਰਹਿੰਦੀਆਂ ਸੰਸਮਾਜ ਵੀ ਬਾਕੀ ਜਥੇਬੰਦੀਆਂ ਵੀ ਸਿੱਖ ਫੈਡਰੇਸ਼ਨਾਂ ਵੀ ਜਿੰਨੀਆਂ ਵੀ ਜਥੇਬੰਦੀਆਂ ਮੈਂ ਸਮੁੱਚੇ ਰੂਪ ਦੇ ਵਿੱਚ ਸਿੰਘ ਸੁਭਾਵਾਂ ਸਿੰਘ ਸੁਭਾਵਾਂ ਸਭਾ ਸੁਸਾਇਟੀਆਂ ਚੀ ਖਾਲਸਾ ਦਿਵਾਨ ਇਸ ਤੋਂ ਇਲਾਵਾ ਜਿੰਨੀਆਂ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਹਨ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਹਮ ਹਮਾ ਕੇ ਹਰ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਅੱਜ ਤੋਂ ਹੋਣੀ ਚਾਹੀਦੀ ਹੈ 28 ਤਰੀਕ ਨੂੰ ਅੰਮ੍ਰਿਤਸਰ ਸਭ ਸੰਗਤ ਹਮ ਹਮਾ ਕੇ ਪਹੁੰਚਣ ਦੂਜੀ ਗੱਲ ਹੈ ਸਾਡਾ ਪ੍ਰੋਗਰਾਮ ਬਿਲਕੁਲ ਸ਼ਾਂਤਮਈ ਹੈ ਔਰ ਇਹ ਸ਼ਾਂਤਮਈ ਹੀ ਰੱਖਿਆ ਜਾਏਗਾ ਕਿਉਂਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਇਸ ਐਸਾ ਪ੍ਰੋਗਰਾਮ ਨਹੀਂ ਚਾਹੁੰਦੇ ਜਿਹਦੇ ਨਾਲ ਕੋਈ ਮਾਹੌਲ ਖਰਾਬ ਹੋਵੇ ਅਸੀਂ ਜ਼ਿੰਮੇਵਾਰੀ ਦੇ ਨਾਲ ਸੰਸਮਾਨ ਦੇ ਮਹਾਂਪੁਰਖ ਇਸ ਪ੍ਰੋਗਰਾਮ ਦੀ ਸਾਰੀ ਨਿਗਰਾਨੀ ਰੱਖਣਗੇ ਔਰ ਪੂਰਾ ਪਹਿਰਾ ਰੱਖਿਆ ਜਾਏਗਾ ਦਮਦਵੀ ਤਖ਼ਤਾਲ ਦੇ ਸਿੰਘਾਂ ਵੱਲੋਂ ਵੀ ਪੂਰੀ ਨਿਗਰਾਨੀ ਰੱਖੀ ਜਾਏਗੀ ਇਸ ਕਰਕੇ ਸੰਗਤਾਂ ਵਿੱਚੋਂ ਹੀ ਸਾਨੇ ਸਿੰਘ ਇਸ ਪ੍ਰੋਗਰਾਮ ਦੇ ਉੱਤੇ ਪੂਰਾ ਕੇਂਦਰਤ ਰਹਿਣਗੇ ਇਹ ਪ੍ਰੋਗਰਾਮ ਪੂਰਾ ਸ਼ਾਂਤਮਈ ਹੋਏਗਾ ਔਰ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਆ ਗੁਰਬਾਣੀ ਦਾ ਜਾਪ ਕਰਦੇ ਆ ਪ੍ਰੋਗਰਾਮ ਨੂੰ ਸਫਲ ਬਣਾਇਆ ਜਾਏਗਾ ਸਾਬਾ ਜੀ ਆਪਣੀ 골ਡਨ ਗੇਟ ਕਿੰਨੀ ਵਜੇ ਦਾ ਟਾਈਮ 11 ਵਜੇ ਦਾ ਸ੍ਰੀ ਅਮਰਸਰ ਸਾਹਿਬ ਦਾ ਜਿਹੜਾ ਮੇਨ ਮੁੱਖ ਕੇਦਰੀ ਦਰਵਾਜ਼ਾ ਦਾ ਜਿਹੜਾ ਵੱਡਾ ਜਿਹਨੂੰ 골ਡਨ ਗੇਟ ਆਖਿਆ ਜਾਂਦਾ ਉੱਥੇ 11 ਵਜੇ ਤੋਂ ਪਹਿਲਾਂ ਪਹਿਲਾਂ 11 ਵਜੇ ਤੱਕ ਸਾਰੇ قافਲੇ ਸੰਗਤਾਂ ਦੇ ਜਿੰਨੇ ਵੀ ਦੂਰੋਂ ਨੇੜੇ ਵਾਹਨ ਆਉਣੇ ਆ ਬੱਸਾਂ ਆਉਣੀਆਂ ਜਾਂ ਬਾਕੀ ਦੇ ਕਾਰਾਂ ਢੀਪਾਂ ਜੋ ਵੀ ਆਉਣਾ ਉਹ ਸਾਰੀ ਸੰਗਤ 11 ਵਜੇ ਤੱਕ ਉੱਥੇ ਪਹੁੰਚ ਜਾਵੇ ਉਸ ਤੋਂ ਅੱਗੇ ਉਸੇ ਤਰ੍ਹਾਂ قافਲੇ ਰੂਪ ਦੇ ਵਿੱਚ ਅੱਗੇ ਪਹੁੰਚ ਜਾਵੇ